ਲੋਕ ਤੁਹਾਡੇ ਤੇ ਭਰੋਸਾ ਕਿਉਂ ਕਰਨ?
ਹਾਂ, ਬਿਲਕੁਲ ਵੱਡੀ ਗੱਲ ਹੈਗੀ ਹੈ। ਲੋਕ ਮੇਰੇ ਤੇ ਭਰੋਸਾ ਇਸ ਕਰਕੇ ਕਰਨ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਲੋਕਾਂ ਨੇ ਜਿਮਨੀ ਚੋਣਾਂ ਦੇ ਵਿੱਚ ਉਤਾਰਿਆ ਸੀ, ਜਿਨ੍ਹਾਂ ਨੂੰ ਲੋਕ ਵੱਖਵਾਦੀ ਕਹਿੰਦੇ, ਕੱਟੜਵਾਦੀ ਕਹਿੰਦੇ, ਤੇ ਤੁਸੀਂ ਉਹਨਾਂ ਦੀ 1.5 ਸਾਲ ਦੀ ਉਪਲਬਧੀਆਂ ਦੇਖੋ। ਸੰਗਰੂਰ ਦੇਸ਼ ਦਾ ਪਹਿਲਾ ਐਸਾ ਸ਼ਹਿਰ ਹੈਗਾ ਕਿ ਜਿਹਦੀਆਂ ਤਾਰਾਂ ਅੰਡਰਗਰਾਉਂਡ ਹੈਗੀਆਂ, ਪੈਣੀਆਂ ਸ਼ੁਰੂ ਹੋ ਰਹੀਆਂ। ਪਾਇਲਟ ਪ੍ਰੋਜੈਕਟ ਹੈਗਾ ਸੀ। ਤੁਸੀਂ ਵਿਜ਼ਨਰੀ ਲੀਡਰ ਦੀ ਇੱਕ ਕੁਆਲਿਟੀ ਦੇਖੋ ਕਿ ਦੇਸ਼ ਦਾ ਪਹਿਲਾ ਸ਼ਹਿਰ ਬਣਾਤਾ ਸੰਗਰੂਰ। ਉਹ ਇਸ ਕਰਕੇ ਬਣਾਤਾ ਤੇ ਇਹ ਕਹਿੰਦੇ ਸੀ ਕਿ BMW ਉੱਥੇ ਲਿਆਵਾਂਗੇ, ਗੋਰੇ ਇੱਥੇ ਕੰਮ ਕਰਨ ਆਣਗੇ, ਉਹਨਾਂ ਦੇ ਵਿੱਚੋਂ ਤੇ ਕੋਈ ਹੋਇਆ ਨਹੀਂ। ਉਹ ਵਿਜ਼ਨਰੀ ਲੀਡਰ ਦੀ ਤੁਸੀਂ ਦੇਖੋ ਕਿ ਸੰਗਰੂਰ ਨੂੰ ਦੇਸ਼ ਦਾ ਪਹਿਲਾ ਸ਼ਹਿਰ ਬਣਾਤਾ ਜਿਹਦੀਆਂ ਤਾਰਾਂ ਅੰਡਰਗਰਾਉਂਡ ਜਾਣਗੀਆਂ, ਕਿਸੇ ਬੱਚੇ ਨੂੰ ਕਰੰਟ ਨਹੀਂ ਲੱਗੇਗਾ, ਕਿਸੇ ਬੀਬੀ ਭੈਣ ਨੂੰ ਕਰੰਟ ਨਹੀਂ ਲੱਗੇਗਾ। ਅਕਸਰ ਕਈ ਵਾਰੀ ਲੋਕ ਬਾਹਰ ਕੱਪੜੇ ਸੁੱਕਣੇ ਪਾਉਂਦੇ ਸੀ ਤੇ ਕਈਆਂ ਨੂੰ ਕਰੰਟ ਦੀ ਚਪੇਟ 'ਚ ਆ ਜਾਂਦੀ। ਉਹ ਸਾਰੀਆਂ ਅੰਡਰਗਰਾਉਂਡ ਤੇ ਨੌ ਹਲਕਿਆਂ ਦੇ ਵਿੱਚੋਂ ਪਾਇਲਟ ਪ੍ਰੋਜੈਕਟ ਘੁੰਮਣਾ ਹੈ। ਇਹ ਵਿਜ਼ਨਰੀ ਲੀਡਰ ਦੀ। ਤੇ ਫਿਰ ਉਹਨਾਂ ਨੇ ਆਪਣੇ 1.5 ਸਾਲ ਦੇ ਕਾਰਜਕਾਲ ਦੇ ਵਿੱਚ ਉਹ ਸਾਰੇ ਕੰਮ ਕਰਾਏ ਜਿਹੜੇ ਲੋਕਾਂ ਦੀ ਆਪਣਾ ਸਾਰਾ ਪੈਸਾ ਜਿਹੜਾ ਐਮਪੀ ਫੰਡ ਦੀ ਰਾਸ਼ੀ ਮਿਲਦੀ ਹੈਗੀ ਆ, ਉਹ ਸਾਰੀ ਦੀ ਸਾਰੀ ਖਰਚ ਕੀਤੀ। ਫਿਰ ਉਹਨਾਂ ਨੂੰ ਖਰਚ ਕਰਨ ਦੇ ਨਾਲ ਦੀ ਨਾਲ ਇਨਾਮ ਵਜੋਂ ਰਾਸ਼ੀ ਮਿਲੀ। ਇਸ ਕਰਕੇ ਸੰਗਰੂਰ ਦੇ ਲੋਕਾਂ ਨੇ ਜਦੋਂ ਉਹਨਾਂ ਤੇ ਵਿਸ਼ਵਾਸ ਜਤਾਇਆ ਸੀ ਤੇ ਉਦੋਂ ਉਹਨਾਂ ਨੇ ਉਹਨਾਂ ਨੂੰ ਕੰਮ ਕਰਕੇ ਦਿਖਾਇਆ।